ਬਈ ਇੱਕ ਗੱਲ ਆ, 50,000 ਰੇਟ ਮੈਂ ਉਹੀ ਆਖਿਆ ਵੈਸੇ। ਪਰ ਯਾਰ ਅਸੀਂ ਕਿਸਾਨਾਂ ਦੇ ਪੁੱਤ ਆਂ, ਕਿਸਾਨਾਂ ਨਾਲ ਖੜਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਆਪਾਂ ਨਾ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ 'ਚ ਖੜੇ ਆ। ਮਾਘੀ ਦੇ ਟਾਈਮ ਆਪਾਂ ਨੂੰ ਬਾਦਲ ਸਾਹਿਬ ਨੇ ਸਪੈਸ਼ਲ ਬਾਈ ਇੱਥੇ ਸੱਦ ਕੇ ਵੀਡੀਓ ਕਰਾਈ ਸੀਗੀ। ਬਾਈ ਨੇ ਕੰਮ ਕਰਿਆ ਇੰਪੋਰਟਲ ਕਰਤਾਰ ਟਾਇਰ ਦਾ, ਠੀਕ ਆ। ਬਾਈ ਤੋਂ ਆਪਾਂ ਵੀ ਆਪਣੇ 3511 ਟਰੈਕਟਰ ਆ, ਜਿਹਨੂੰ ਆਪਾਂ ਚਾਚਾ ਕਹਿੰਦੇ ਆ, ਉਹਦੇ ਟਾਇਰ ਪਵਾਏ ਸੀ। ਕਈ ਭਰਾ ਵੀਡੀਓ ਪਾਈ ਜਾਂਦੇ ਆ ਬਾਈ ਦੇ ਖਿਲਾਫ, ਚਲੋ ਕੋਈ ਗੱਲ ਨਹੀਂ ਪਾਉਣ ਹਨਾ, ਚਲੋ ਉਹਨਾਂ ਦੀ ਆਪਦੀ ਆ ਬਾਈ। ਆਪਾਂ ਬਾਈ ਜਦੋਂ ਉਹ ਵੀਡੀਓ 'ਚ ਕਈ ਭਰਾ ਕਰੀ ਜਾਂਦੇ ਇਹਨੂੰ ਮੁਫਤ ਟਾਇਰ ਦਿੱਤੇ, ਐਂ ਦਿੱਤੇ, ਜਿਉਂ ਦਿੱਤੇ, ਅਸੀਂ ਬਾਈ ਇਹਨੂੰ ਬਾਈ ਨੂੰ 28,000 ਰੁਪਈਆ ਦੇ ਕੇ ਟਾਇਰ ਪਵਾਏ ਆ, ਅਸੀਂ ਕੋਈ ਮੁਫਤ ਨਹੀਂ ਪਵਾਏ, ਠੀਕ ਆ ਨਾ। ਜਿਹੜਾ ਸਾਡਾ ਵੀਡੀਓ ਕਰਨਾ ਉਹ ਬਾਈ ਜੀ ਅਸੀਂ ਠੋਕ ਕੇ ਅਗਲੇ ਤੋਂ ਰੁਪਈਏ ਲੈਂਦੇ ਆ, ਕੰਮ ਕਰਦੇ ਆ ਇੱਕ ਨੰਬਰ 'ਚ। ਜਦੋਂ ਅਸੀਂ ਕਿਸੇ ਵੀ ਦੁਕਾਨ ਦੀ ਜਾਂ ਕਿਸੇ ਵੀ ਸ਼ੋਰੂਮ ਦੀ, ਕਿਸੇ ਵੀ ਡਾਕਟਰ ਦੀ ਵੀਡੀਓ ਕਰਨ ਜਾਂਦੇ ਆ, ਬਕਾਇਦਾ ਅਸੀਂ ਪਹਿਲਾਂ ਬਾਈ ਅਗਲੇ ਦੀ ਵੀਡੀਓ ਬਣਾ ਕੇ ਕੋਲੇ ਸੇਫ ਰੱਖਦੇ ਆ ਬਈ ਵੀਡੀਓ 'ਚ ਜੇ ਕੋਈ ਠੱਗੀ ਧੋਖਾ ਹੋਈ ਅਸੀਂ ਕਿਸਾਨਾਂ ਨਾਲ ਖੜਾਂਗੇ ਜਾਂ ਅਸੀਂ ਆਮ ਜਨਤਾ ਨਾਲ ਖੜਾਂਗੇ, ਸਾਡਾ ਤੇਰੇ ਨਾਲ ਖੜਨ ਦਾ ਕੋਈ ਮਤਲਬ ਨਹੀਂ, ਠੀਕ ਆ। ਤੇਰੀ ਦੁਕਾਨ ਦੀ ਅਸੀਂ ਜਾਂ ਸ਼ੋਰੂਮ ਜਾਂ ਕਿਸੇ ਵੀ ਹਸਪਤਾਲ ਕਿਸੇ ਚੀਜ਼ ਦੀ ਵੀ ਵੀਡੀਓ ਕਰਦੇ ਆ, ਚਲੋ ਅਗਲਾ ਕਰਾਉਂਦਾ ਬਈ ਆਪਦੀ ਮਸ਼ਹੂਰੀ ਲਈ। ਚਲੋ ਇੱਕ ਮੰਨ ਕੇ ਚੱਲੋ ਇਹ ਜਿਹੜਾ ਸੋਸ਼ਲ ਮੀਡੀਆ ਇਹਦੇ ਰਾਹੀਂ ਅਗਲੇ ਦੀ ਬਈ ਕੰਮ ਵੀ ਚੱਲਦਾ, ਲੋਕਾਂ ਤੱਕ ਵੀਡੀਓ ਪਹੁੰਚਦੀ ਆ। ਬਾਈ ਦੀ ਅਸੀਂ ਵੀਡੀਓ ਕਰੀ ਬਾਈ, ਬਾਈ ਤੋਂ ਅਸੀਂ ਠੋਕ ਕੇ ਰੁਪਈਏ ਲਏ, ਵੀਡੀਓ ਕੀਤੀ, ਠੋਕ ਕੇ ਉਹਨੇ ਸਾਥੋਂ ਰੁਪਈਏ ਲਏ ਆਪਦੇ ਟਾਇਰਾਂ ਦੇ, ਠੀਕ ਆ ਨਾ, ਜਿਹੜੀ ਗੱਲ ਮੇਨ ਆ। ਬਾਕੀ ਬਾਈ ਬਾਹਲੀ ਮੈਂ ਸਫਾਈ ਨਹੀਂ ਦਿੰਦਾ, ਜਿਹੜਾ ਕੋਈ ਵੀ ਕਿਸੇ ਕਿਸਾਨ ਭਰਾ ਦਾ ਨੁਕਸਾਨ ਹੋਇਆ ਜਾਂ ਕਿਸੇ ਵੀ ਵਪਾਰੀ ਦਾ ਕਿਵੇਂ ਵੀ ਨੁਕਸਾਨ ਹੋਇਆ, ਤੁਹਾਡੇ ਨਾਲ ਖੜਾ ਯਾਰ ਗੋਪੀ ਅੱਜ ਤਾਂ ਹੀ ਵੀਡੀਓ ਕਰਨ ਆਇਆ। ਕਿਸਾਨਾਂ ਦਾ ਮੁੰਡਾ ਬਾਈ, ਆਮ ਘਰ ਦਾ ਧੀ ਪੁੱਤ ਆਂ, ਸਾਡਾ ਪਤਾ ਵੀ ਪੈਸਾ ਕਿਵੇਂ ਬਣਦਾ। ਤੁਹਾਡੇ ਕਿਸਾਨਾਂ ਨਾਲ ਖੜੂੰਗਾ ਬਾਈ, ਕਦੇ ਨਹੀਂ ਭੱਜਦਾ। ਕਈ ਆਖੀ ਜਾਂਦੇ ਆ ਸਾਡੇ ਪਿੰਡ ਜਾ ਕੇ ਵੀਡੀਓ ਬਣਾ, ਇੱਕ ਸਾਡੀ ਲੱਗਦੀ ਵਾਲਾ ਬੰਦਾ ਉਹ ਵੀਡੀਓ 'ਚ ਹੈਗਾ, ਉਹਨੇ ਇਹ ਗੱਲ ਆਖੀ ਕਿ ਗੋਪੀ 2000 ਰੁਪਈਆ ਲੈ ਕੇ ਅਖੇ ਵੀਡੀਓ ਕਰਿਆ ਆ ਕਿ। ਪਹਿਲੀ ਗੱਲ ਆ ਬਾਈ, ਗੋਪੀ 2-2 ਹਜ਼ਾਰ ਤੇ ਤਾਂ ਥੁੱਕਦਾ ਨਹੀਂ, ਮਹਾਰਾਜ ਦਾ ਦਿੱਤਾ ਘਰੇ ਸਭ ਕੁਛ ਆ। ਚਲੋ ਉਹ ਬੰਦਾ ਬਾਈ ਸਾਡੇ ਐਂਟੀ ਆ, ਕੋਈ ਚੱਕਰ ਨਹੀਂ, ਪਿੰਡਾਂ 'ਚ ਹੁੰਦੀ ਆ ਹਨਾ, ਆਪਦੀਆਂ 100 ਘਰਾਂ ਦੀਆਂ ਗੱਲਾਂ ਹੁੰਦੀਆਂ, ਬਾਹਲੀ ਗੱਲ ਨਾ ਆਪਾਂ ਵਧਾਉਣੀ ਚਾਹੁੰਦੇ ਆ। ਹੁਣ ਬਾਈ ਆਹ ਬੈਠਾ ਬਾਈ ਬਾਦਲ ਸਾਹਿਬ, ਆਹ ਜਿੰਨੇ ਭਰਾ ਬੈਠੇ ਆ ਸਾਰੇ ਕਿਸਾਨ ਬੈਠੇ ਆ, ਇਹ ਅੱਜ ਇੱਥੇ ਟਾਇਰ ਬਦਲਣ ਆਏ ਆ। ਸਾਰਿਆਂ ਤੋਂ ਪਹਿਲਾਂ ਬਾਈ ਜੀ ਤੁਹਾਨੂੰ ਸਤਿ ਸ੍ਰੀ ਅਕਾਲ। ਬਾਈ ਤੇਰਾ ਵੀ ਬਹੁਤ ਬਹੁਤ ਧੰਨਵਾਦ ਬਾਦਲ ਸਾਹਿਬ, ਜਿਹੜਾ ਤੂੰ ਕਿਸਾਨਾਂ ਨਾਲ ਖੜਾ। ਅਸੀਂ ਇੱਕ ਗੱਲ ਦੱਸ ਦਿੰਦੇ ਆ ਵੀ ਬਾਈ ਦਾ ਕੋਈ ਅੱਜ ਦਾ ਕੰਮ ਨਹੀਂ, ਘੱਟੋ ਘੱਟ ਬਾਈ 30-35 ਸਾਲ ਹੋ ਗਏ।
ਕੋਈ ਸ਼ੱਕ।
ਹਾਂ, ਤੇ ਆਹ ਭਰਾ ਜਿਹੜਾ ਬਾਈ ਇਹ ਆ ਤਾਂ ਮੈਂ ਉਦੇ ਦਾ ਵਰਤਦਾ ਬਾਈ ਨਾਲ, ਜਿੱਦੇ ਦੀ ਆ ਦੁਕਾਨ ਆਮ ਜਿਹੀ ਸੀ, ਅੱਜ ਇਹ ਸ਼ੋਰੂਮ ਬਣ ਗਿਆ ਭਾਵੇਂ। ਬਾਕੀ ਬਾਈ ਜਿਹੜੀ ਗੱਲ ਆ ਨਾ ਸਾਰੀ ਬਾਦਲ ਸਾਹਿਬ ਦੱਸਣਗੇ। ਇੱਕ ਗੱਲ ਆ ਬਾਈ, ਕਮੈਂਟਾਂ 'ਚ ਹਜੇ ਵੀ ਜਿਹਨੇ ਬੈਡ ਕਮੈਂਟ ਕਰਨੇ ਕਰੀ ਜਾਇਓ, ਪਰ ਯਾਰ ਅਸੀਂ ਕਿਸਾਨਾਂ ਦੇ ਪੁੱਤ ਆਂ, ਕਿਸਾਨਾਂ ਨਾਲ ਖੜਾਂਗੇ।
ਭੱਜਣ ਭੁੱਜਣ ਵਾਲਿਆਂ ਚੋਂ ਨਹੀਂ ਬਾਈ, ਉਹ ਤਾਂ ਵਰਕੇ ਹੀ ਪਾੜ ਦਿਓ ਬਈ। ਕਿਸੇ ਸ਼ੋਰੂਮ ਦੀ ਅਸੀਂ ਵੀਡੀਓ ਕਰਤੀ ਤੇ ਮੁੜ ਕੇ ਉਹਨੇ ਲੋਕਾਂ ਨਾਲ ਠੱਗੀ ਮਾਰ ਲਈ। ਅਸੀਂ ਲੋਕਾਂ ਵਾਲੇ ਪਾਸੇ ਖੜਾਂਗੇ। ਸ਼ੋਰੂਮ ਵਾਲੇ ਦੀ ਐਸੀ ਦੀ ਤੈਸੀ, ਜੇ ਚੀਕ ਨਾ ਕਢਾਤੀ ਤਾਂ ਆਖਿਓ ਯਾਰ। ਆਹ ਬੈਠਾ ਬਾਦਲ ਸਾਹਿਬ, ਸਾਰੀ ਗੱਲ ਦੱਸੂ। ਇੱਕ ਪਹਿਲੀਆਂ 'ਚ ਗੱਲ ਦੱਸ ਦਿੰਦਾ ਬਈ ਬਾਈ, ਜੇ ਕਿਸੇ ਭਰਾ ਦੇ ਟਾਇਰ ਖਰਾਬ ਹੋਏ ਆ, ਗੁੱਡੀਆਂ ਅਗਲੀਆਂ ਪਿਛਲੀਆਂ ਕਿਤੋਂ ਵੀ, ਬਾਦਲ ਸਾਹਿਬ ਤੁਹਾਡੇ ਕਿਸਾਨਾਂ ਦੇ ਨਾਲ ਆ, ਸਾਰਿਆਂ ਦੇ ਟਾਇਰ ਬਦਲ ਕੇ ਦੇਊਗਾ। ਅਗਲੀ ਗੱਲ ਬਈ ਸਾਰੀ ਤੂੰ ਦੱਸ ਹੁਣ, ਮੈਂ ਨਹੀਂ ਬੋਲਦਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਜਿਹੜੀ ਗੋਪੀ ਜੀ ਨੇ ਕਹੀ ਕਿ ਅਸੀਂ ਟਾਇਰ ਬਦਲ ਕੇ ਦਿੰਨੇ ਆ, ਹਰ ਬੰਦੇ ਦੇ ਮੈਂ ਟਾਇਰ, ਮੈਂ ਕਿਹਾ ਜੇ ਮੈਂ ਵੇਚੇ ਆ, ਕੰਪਨੀ ਮੇਰੇ ਨਾਲ ਖੜੀ ਆ, ਅਸੀਂ ਸਾਰਿਆਂ ਦੇ ਟਾਇਰ ਬਦਲ ਕੇ ਦੇਵਾਂਗੇ। ਇੱਕ ਗੱਲ ਮੈਂ ਹੋਰ ਗੱਲ ਦੱਸ ਦਿਆਂ, ਜਿੰਨਾ ਬੰਦਿਆਂ ਦੇ ਟਾਇਰ ਖਰਾਬ ਹੋਏ ਆ ਉਹਨਾਂ ਬੰਦਿਆਂ ਨੇ ਮੇਰੇ ਨਾਲ ਰਾਬਤਾ ਨਹੀਂ ਕੀਤਾ। ਸੋਸ਼ਲ ਮੀਡੀਆ ਤੇ ਆ ਗਏ, ਤੁਸੀਂ ਮੈਨੂੰ ਆ ਕੇ ਮਿਲੋ ਤਾਂ ਸਹੀ ਯਾਰ। ਜੇ ਮੈਂ ਤੁਹਾਨੂੰ ਜਵਾਬ ਦਿੰਨਾ, ਤੁਹਾਡੇ ਮੈਂ ਟਾਇਰ ਨਹੀਂ ਬਦਲ ਕੇ ਦਿੰਦਾ, ਤੁਸੀਂ ਪਾਓ ਫਿਰ ਤੁਸੀਂ ਸੋਸ਼ਲ ਮੀਡੀਆ ਤੇ ਜਾਓ, ਤੁਸੀਂ ਯਾਰ ਕਿ ਕੁਛ ਮਰਜ਼ੀ ਕਰਨੀ ਆ।
ਕੇਸ ਕਰੋ ਯਾਰ ਭਾਵੇਂ।
ਜੇ ਮੈਂ ਤੁਹਾਡੀ ਗੱਲ ਨਹੀਂ ਸੁਣਦਾ, ਜੇ ਮੈਂ ਤੁਹਾਡੀ ਗੱਲ ਸੁਣਨ ਨੂੰ ਤਿਆਰ ਬੈਠਾ, ਤੁਹਾਡੀ ਗੱਲ ਮੈਂ ਚਲੋ ਉਹ ਵੀ ਜਿਹਦੇ ਖਰਾਬ ਹੋਇਆ, ਕੋਈ 5 ਤੋਂ 7 ਜੋੜੀਆਂ ਹੋਈਆਂ ਖਰਾਬ, ਉਹ ਵੀ ਜਿਹੜੀਆਂ ਨਾਈਟ ਸ਼ਿਫਟ 'ਚ ਬਣੀਆਂ ਕੰਪਨੀ ਤੋਂ, ਸਾਰੇ ਟਾਇਰ ਖਰਾਬ ਨਹੀਂ ਹੋਏ।
ਹਾਂ
ਗੋਪੀ ਜੀ ਮੈਂ ਤੁਹਾਡੇ ਧਿਆਨ 'ਚ ਲਿਆਦਾ ਗੱਲ, ਸਾਰੇ ਨਹੀਂ ਖਰਾਬ ਹੋਏ।
ਹਾਂ ਬਾਈ, ਉਹ
ਤੇ ਜਿਹੜਾ ਵੀ ਮੰਨ ਲਾ ਵੀ ਬੰਦਾ, ਸੌਰੀ, ਜਿਹੜਾ ਵੀ ਬੰਦਾ ਗੋਪੀ ਬਾਈ ਮੰਨ ਲਾ ਵੀ ਮੇਰੇ ਕੋਲੇ ਆਓ, ਮੈਂ ਤੁਹਾਨੂੰ ਟਾਇਰ ਦੋਵਾਂ ਹੱਥਾਂ ਨਾਲ ਜੋੜ ਕੇ ਬਦਲ ਕੇ ਦੇਵਾਂਗਾ ਜਿਵੇਂ ਮੈਂ ਦਿੱਤੇ ਆ। ਮੇਰੇ ਮੱਥੇ ਤੇ ਤਿਉੜੀ ਨਹੀਂ ਹੋਊਗੀ ਵੀ ਮੈਂ ਮੁੜ ਕੇ ਇੱਧਰ ਭੱਜਾਂ ਉੱਧਰ ਭੱਜਾਂ। ਮੇਰੇ ਕੋਲੇ ਇੱਕ ਵੀ ਮਰਲਾ ਜ਼ਮੀਨ ਹੈ ਨਹੀਂਗੀ
ਠੀਕ ਹੈ ਬਾਈ,
ਤੇ ਮੈਂ ਪਿੰਡਾਂ 'ਚੋਂ ਉੱਠਿਆ ਹੋਇਆ ਬੰਦਾ, ਭੰਗ ਚੜੀ ਸਾਡਾ ਪਿੰਡ ਆ, ਜਾ ਕੇ ਪਿੰਡ ਸਾਡੇ ਪੁੱਛ ਲਓ।
ਠੀਕ ਆ, ਠੀਕ ਆ,
ਸਾਡੇ ਪਿੰਡ ਦੇ ਵੀ ਜੋੜੀ ਲੈ ਕੇ ਗਏ, ਮੈਨੂੰ ਫੋਨ ਆਇਆ, ਮੈਨੂੰ ਕਹਿੰਦਾ ਬਾਈ ਬਿੱਲ ਹੈ ਨਹੀਂ, ਗਵਾਚ ਗਿਆ। ਮੈਂ ਕਿਹਾ ਮੈਂ ਬਿੱਲ ਪੁੱਛਿਆ?
ਹਾਂ ਸਹੀ ਗੱਲ ਆ।
ਮੈਂ ਪੁੱਛਿਆ, ਉਹਦਾ ਸਹੀ ਸਬੂਤ ਆ ਬਾਈ ਬੈਠਾ, ਦੱਸ ਬਈ ਕੀ ਨਾਂ ਤੇਰਾ?
ਅਮਨਦੀਪ ਸਿੰਘ ਜੀ।
ਅਮਨਦੀਪ, ਤੂੰ ਮੈਨੂੰ ਇਹੀ ਗੱਲ ਆ ਕੇ ਕਹੀ ਕਿ ਮੇਰਾ ਬਿੱਲ ਗਵਾਚ ਗਿਆ ਤੇ ਮੇਰੇ ਟਾਇਰ ਆਏ ਹੋ ਗਏ, ਤੇ ਮੈਂ ਤੈਨੂੰ ਕੀ ਕਿਹਾ ਭਲਾ?
ਤੂੰ ਬਾਈ ਇਹੀ ਆਖਿਆ ਵੀ ਤੁਸੀਂ ਆ ਜਾਓ ਤੇ ਟਾਇਰ ਬਦਲ ਕੇ ਲੈ ਜਾਈਏ।
ਤੇ ਫਿਰ ਤੈਨੂੰ ਬਦਲ ਕੇ ਦੇਤੇ, ਤੂੰ ਖੁਸ਼ ਹੈ?
ਬਦਲ ਕੇ ਦੇ ਦੇ ਬਈ, ਫੁੱਲ ਖੁਸ਼ ਹਾਂ ਜੀ,
ਪੂਰਾ ਖੁਸ਼ ਹੈ?
ਤੈਨੂੰ
ਪੂਰਾ ਪੂਰਾ।
ਫਾਜ਼ਿਲਕਾ ਜ਼ਿਲ੍ਹਾ ਤੇਰਾ,
ਬਾਈ ਉਹੀ ਦਿੱਤੇ।
ਫਾਜ਼ਿਲਕਾ ਜ਼ਿਲ੍ਹਾ, ਪਿੰਡ ਜੰਡ ਵਾਲਾ ਖਰਚਾ ਜੀ।
ਜੰਡ ਵਾਲਾ ਖਰਤਰਾ ਤੇਰਾ ਪਿੰਡ ਆ।
ਹਾਂਜੀ ਹਾਂਜੀ ਹਾਂਜੀ।
ਤੇ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਕਿਸੇ ਤੋਂ ਟਾਇਰ ਲੈ ਲੇਗਾ ਹੋਰ ਸਾਰੀ ਉਮਰ ਲੈ ਲੇਗਾ?
ਨਾ ਬਾਈ, ਤੁਹਾਡੇ ਤੋਂ ਲਵਾਂਗੇ।
ਮੇਰੇ ਤੋਂ ਹੀ ਲਾਏਗਾ ਨਾ? ਜਿਹੜੇ ਬੰਦੇ ਮੇਰੇ ਨਾਲ ਵਰਤਦੇ ਆ, ਮੈਨੂੰ ਦਿਲੋਂ ਜਾਣਦੇ ਆ, ਇਹ ਪੱਪੂ ਜੀ ਗਹਿਰੀ ਆ।
ਬਿਲਕੁਲ ਜੀ ਬਿਲਕੁਲ।
ਪੱਪੂ ਮੈਨੂੰ ਗੱਲ ਦੱਸਦਾ, ਜਦੋਂ ਦੀ ਮੈਂ ਦੁਕਾਨ ਕੀਤੀ ਆ ਤੂੰ ਮੇਰੇ ਨਾਲ ਵਰਤੀ ਆ ਨਾ?
ਬਾਈ ਜੀ ਮੈਂ ਮੁੱਢ ਤੋਂ ਵਰਤਣ ਲੱਗਾ ਜਦੋਂ ਦੀ ਦੁਕਾਨ ਤੇਰੀ ਸ਼ੁਰੂ ਹੋਈ ਹਾਂ।
ਮੇਰੀ ਗੱਲ ਸੁਣ ਲੈ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੱਲ ਕਰੀ, ਝੂਠ ਨਾ ਬੋਲੀ। ਤੈਨੂੰ ਜੋ ਮੈਂ ਟਾਇਰ ਪਾਇਆ ਅੱਜ ਤੱਕ 25 ਸਾਲ ਹੋ ਗਏ ਤੈਨੂੰ ਮੇਰੇ ਨਾਲ ਵਰਤਦਿਆਂ, ਕੋਈ ਟਾਇਰ ਖਰਾਬ ਹੋਇਆ ਮੇਰਾ?
ਕੋਈ ਲਾਂਭਾ ਨਹੀਂ ਆਇਆ ਬਾਈ ਮੈਨੂੰ ਤੇਰੇ ਵੱਲੋਂ, ਠੀਕ ਆ। ਸਹੀ ਸਹੀ ਚੱਲੇ ਟਾਇਰ ਗੋਪੀ ਜੀ।
ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੱਲ ਕਰਨੀ ਆ।
ਆ ਚਾਚਾ ਜੀ ਦੇ ਪਵਾਏ ਸਾਰੇ ਪਿੰਡ ਦੇ ਕਰੋੜ ਰੁਪਏ ਦੇ ਟਾਇਰ ਪਵਾ ਦੇਣਾ ਮੈਂ, ਕੋਈ ਲਾਂਭਾ ਨਹੀਂ ਆਇਆ ਦੋਨਾਂ ਟਾਇਰਾਂ ਦਾ ਮੇਰੇ ਕੋਲ।
ਦੱਸ ਵੀ ਚਾਚਾ ਮੁੰਡੇ ਦਾ ਕਿਉਂ ਬਾਈ ਕੋਈ ਆਇਆ?
ਹਾਂ ਹਾਂ,
ਕੋਈ ਚਲ ਐ ਛੱਡੋ ਯਾਰ, ਤੁਹਾਡੇ ਪਿੰਡੋਂ ਕਿਸੇ ਦਾ ਆਇਆ?
ਨਹੀਂ ਆਇਆ, ਨਹੀਂ ਆਇਆ, ਬਿਲਕੁਲ ਨਹੀਂ ਆਇਆ।
ਨਹੀਂ ਨਹੀਂ, ਲਾਂਭਾ ਜਮਾ ਨਹੀਂ ਆਇਆ।
ਨਾ
ਕਿਹੜਾ ਪਿੰਡ ਆ ਬਾਈ ਜੀ?
ਤੁਹਾਡੇ ਪਿੰਡ ਸਰਦਾਰ
ਗਹਿਰੀ ਪਿੰਡ ਬਾਈ ਆਪਣਾ।
ਆ ਨਾਲ ਹੀ ਆ।
ਹਾਂ
ਨਾਲ ਸਰਦਾਰ ਕਤਰ ਸਿੰਘ ਸਰਪੰਚ ਆ, ਇਹਨਾਂ ਦੇ ਨਾਲ ਪਿੰਡ ਆ ਜੰਡ ਵਾਲਾ, ਉਹਦੇ ਟਾਇਰ ਦੇ ਫਾਲੇ ਵੱਜ ਗਏ, ਟਰੈਕਟਰ ਏਜੰਸੀ ਚੋਂ ਲਿਆ। ਕਤਰ ਸਿੰਘ ਦੇ ਸਰਪੰਚ ਨੂੰ ਜਾ ਕੇ ਪੁੱਛ ਲਓ, ਉਹਦੇ ਟਾਇਰ ਮੈਂ ਬਦਲ ਕੇ ਦਿੱਤੇ। ਚੱਲ ਹਾਂ, ਬਦਲਾ ਕੇ ਦਿੱਤੇ।
ਕੰਪਨੀ ਤੋਂ ਬਲਦਾ ਏ।
ਹਾਂ, ਗੁਆਂਢੀ ਸਾਡਾ।
ਅੱਛਾ ਬਾਈ ਇੱਕ ਮਿੰਟ, ਮੈਂ ਤੇਰੀ ਬਾਦਲ ਸਾਹਿਬ ਮਾੜੀ ਜੀ ਗੱਲ ਕੱਟਦਾ। ਬਾਈ ਜਦੋਂ ਤੂੰ ਇਹਨੂੰ ਫੋਨ ਕਰਿਆ ਵੀ ਬਿੱਲ ਹੈ ਨਹੀਂ, ਇਹ ਤੈਨੂੰ ਕੀ ਕਹਿੰਦਾ ਵੀ ਮੈਂ ਟਾਇਰ ਬਦਲੂੰ?
ਹਾਂਜੀ ਹਾਂਜੀ।
ਅੱਜ ਇਹਨੇ ਤੈਨੂੰ ਟਾਇਰ ਕਿਹੜੇ ਬਦਲ ਕੇ ਪਾ ਕੇ ਦਿੱਤੇ ਆ?
ਕੋਈ ਪਾ ਦੇ ਜਾਂ ਟਾਇਰ ਪਾ ਦੇ,
ਮੈਨੂੰ ਪਾ ਤੇ ਰਿਲਾਇੰਸ ਦੇ ਪਾ ਤੇ।
ਹਾਂ ਠੀਕ ਆ ਬਈ, ਇਹਦਾ ਮਤਲਬ ਇਹ ਆ ਵੀ ਆਏ ਨਹੀਂ ਕੋਈ ਜ਼ਰੂਰੀ ਨਹੀਂ ਬਈ ਉਹੀ ਕੰਪਨੀ ਦੇ ਪਵਾਵੇ
ਹਾਂਜੀ।
ਜਿਹੜੀ ਮਰਜ਼ੀ ਲਓ ਯਾਰ, ਕੋਈ ਬਾਤ ਘੱਟ ਹੋਈ ਆ,
ਜਿਹੜੀ। ਹਾਂ
ਆਪਦੀ ਮਰਜ਼ੀ।
ਜਿਹੜੇ ਰੇਟ ਦਾ ਫਰਕ ਸੀ ਉਹਨੇ ਮੈਨੂੰ ਦੇਤਾ।
ਉਹਦਾ ਬਈ, ਹਾਂ ਉਹ ਇੱਕ ਗੱਲ ਮੈਂ ਦੱਸਦਾ ਬਈ, ਤੂੰ ਨਾ ਹੁਣ ਬੋਲੀ ਮਿੱਤਰਾ, ਬਈ ਆਪਾਂ ਇਹ ਤੋਂ ਜਿਹੜੇ ਮੰਨ ਕੇ ਚੱਲੋ ਟਾਇਰ ਲਏ ਆ ਕਰਤਾਰ ਦੇ 12 4 28 ਦੇ, ਆਪਾਂ ਉਹ ਤੋਂ 30,000 29 ਦੇ ਲਏ ਆ ਹਰੇਕ ਜ਼ਿਮੀਦਾਰ ਨੇ।
ਬਿਲਕੁਲ ਬਿਲਕੁਲ,
ਜੇ ਤੁਹਾਡੇ ਬਈ ਉਹ ਟਾਇਰ ਖਰਾਬ ਆ, ਭਾਵੇਂ 12 4 28 ਦੇ ਆ, ਭਾਵੇਂ 13 6 28 ਦੇ ਆ, ਭਾਵੇਂ ਉਹ 16 9 28 ਦੇ ਆ, ਉਹ ਤੁਹਾਡੇ ਜਿੰਨੇ ਰੁਪਈਆਂ ਦੇ ਟਾਇਰ ਗਏ ਆ ਉਹ ਰੁਪਈਏ ਤੁਹਾਨੂੰ ਅਗਲਾ ਕੱਟ ਕੇ ਉਹਨੇ, ਜੇ ਤੁਸੀਂ ਨਵੇਂ ਹੋਰ ਕੰਪਨੀ BKT ਦੇ ਪਵਾਉਣੇ ਆ, ਨਾਲ ਬਾਈ ਜੀ ਪੈਸੇ ਲੱਗਣਗੇ,
ਉਹ ਤਾਂ ਯਾਰ
ਉਹ ਤਾਂ ਲੱਗਣੇ ਲੱਗਣੇ
ਉਹਦਾ ਲੱਗਣੇ ਲੱਗਣੇ ਆ,
ਗੋਪੀ
ਉਹ ਤਾਂ ਲੱਗਣੇ ਲੱਗਣੇ ਫਰਕ
ਕਿਉਂਕਿ ਉਹਦਾ ਤੇ ਇਹਦਾ ਰੇਟ ਦਾ ਫਰਕ ਆ।
ਇੰਨੇ ਭੋਲੇ ਲੋਕ ਹੈ ਨਹੀਂ, ਸਾਰਿਆਂ ਨੂੰ ਪਤਾ
ਆ।
ਨਹੀਂ ਬਾਈ ਦੱਸਣਾ ਸਾਡਾ ਫਰਜ਼ ਆ।
ਲੱਗਣਾ।
ਬਿਲਕੁਲ
ਨਹੀਂ ਨਹੀਂ, ਸਹੀ ਆ।
ਹਾਂ ਅਗਲਾ ਕਿਉਂ
ਬਿਲਕੁਲ ਬਿਲਕੁਲ ਸਹੀ ਆ।
ਬਈ ਪੱਖਾ ਅਗਲੇ ਦੀ।
ਇਹ ਵੀਡੀਓ ਆ, ਇਹ ਸਾਰੇ ਵਰਲਡ ਤੇ ਜਾਣੀ ਆ।
ਕੱਲ ਨੂੰ ਅਗਲਾ ਕਹਿੰਦਾ ਯਾਰ ਉਹ ਵੀ ਆਖਿਆ ਆਹ ਫਲਾਣੇ ਪਾ।
ਅਗਲਾ ਸਵੇਰੇ ਤੈਨੂੰ ਆਖਦੇ ਬਈ ਤੂੰ ਵੀਡੀਓ ਪਵਾਈ ਆ, ਬਈ ਤੂੰ ਕਦੋਂ ਇਹਦੇ ਚ ਬੋਲਿਆ ਬਈ ਜਿਹੜੇ ਪੈਸੇ ਵਧਣਗੇ ਉਹ ਮੈਂ ਲਊਂਗਾ, ਬਈ ਤੂੰ ਤਾਂ ਆਖਿਆ ਮੈਂ ਟਾਇਰ ਪਵਾ ਕੇ ਦਿਉ।
ਬਿਲਕੁਲ ਲਾਉਂਗਾ। ਹਾਂ ਹਾਂ ਹਾਂ,
ਟਾਇਰ ਵੇਖੋ ਬਾਦਲ ਸਾਹਿਬ, ਗੁੱਸਾ ਨਹੀਂ ਇਹ ਗੱਲ ਦਾ, ਦੁਨੀਆ ਵੇਂਦੀ ਆ।
ਨਹੀਂ, ਸਹੀ ਹੈ, ਸਹੀ ਹੈ, ਸਹੀ।
30,000 ਦੇ 12 4 28 ਦੇ ਪਵਾਏ ਆ ਤੂੰ ਟਾਇਰ। ਅੱਛਾ BKT ਦੇ ਹੋ ਸਕਦਾ ਕਿੰਨੇ ਦੇ, 45 ਦੇ ਕਿ 40 ਦੇ?
ਚਲੋ ਜਿੰਨੇ ਦੇ ਵੀ ਆ, ਹਾਂ ਚਲੋ ਮੰਨ ਲਓ ਜਿੰਨੇ ਦੇ।
ਹਾਂ ਜਿੰਨੇ, ਇੱਕ ਗੱਲ ਆ ਯਾਰ, ਆਪਾਂ ਚੱਲ 50,000 ਦੇ ਰੱਖ ਲਾ ਖੁੱਲੇ। ਇਹ ਹਾਂ ਇੱਕ ਗੱਲ ਆ ਬਈ, ਇੱਕ ਗੱਲ ਆ, 50,000 ਰੇਟ ਮੈਂ ਉਹੀ ਆਖਿਆ ਵੈਸੇ, ਉਹ 20,000 ਰੁਪਈਆ ਤਾਂ ਬਾਈ ਅਗਲੇ ਨੂੰ ਦੇਣਾ ਹੀ ਪਊ, ਕਿਉਂ ਇਹਨੇ ਵੀ ਦੁਕਾਨਦਾਰੀ ਆ, ਉਹ ਅੱਡੋ ਅੱਡ ਕੰਪਨੀ ਤੋਂ ਲਏ ਆ।
ਉਹ ਤਾਂ ਦੇਣਾ ਹੀ ਭਰਨਾ ਹੀ ਪੈਣਾ, ਭਰਨਾ
ਹਾਂ ਜੇ ਤੁਹਾਡੀ ਇੱਥੇ ਸ਼ੋਰੂਮ ਚ ਆ ਕੇ ਗੱਲ ਨਾ ਸੁਣੇ, ਕਰਤਾਰ ਦੇ ਤੁਹਾਡੇ ਟਾਇਰ ਆ ਖਰਾਬ ਹੋਇਆ, ਘਰੋਂ ਹੀ ਲਾ ਲਿਓ ਤੁਸੀਂ, ਘਰੋਂ ਲਾ ਲਿਓ।
ਯਾਰ ਗੋਪੀ, ਇਹਨਾਂ ਕੋਲੇ ਬਿੱਲ ਹੈ ਨਹੀਂ, ਮੈਂ ਉਹਨਾਂ ਦੀਆਂ ਗੱਲਾਂ ਸੁਣਨੀਆਂ, ਬਿੱਲ
ਹਾਂ
ਉਹਨਾਂ ਨੂੰ ਬਦਲੇ ਗਏ,
ਗਵਾਚ ਗਿਆ।
ਹਾਂ
ਤੇ ਨਾਲੇ ਇੱਕ ਗੱਲ ਹੋਰ ਦੱਸਾਂ, ਮੈਂ ਤਾਂ ਇਹੋ ਜਿਹਾ ਬੰਦਾ ਵੀਰੇ, ਮੇਰੇ ਕੋਲੇ ਰੋਜੀ ਰੋਟੀ ਦਾ ਸਾਧਨ ਕੱਲਾ ਦੇ ਕੱਲਾ ਮੇਰੀ ਦੁਕਾਨ ਆ।
ਇਹ ਤਾਂ ਗੱਲ ਹੀ ਨਹੀਂ।
ਆ ਜਿਹੜੇ ਮੇਰੇ ਵਿਰੁੱਧ ਵੀਡੀਓ ਪਾ ਕੇ ਮੈਨੂੰ ਖਰਾਬ ਕਰੀ ਜਾਂਦੇ ਆ, ਉਹਨਾਂ ਦਾ ਵੀ ਭਲਾ ਹੋਵੇ। ਉਹ ਕਿਸੇ ਦੀ ਰੋਟੀ 'ਚ ਲੱਤ ਨਾ ਮਾਰੋ ਓਏ, ਰੱਬ ਤਾਂ ਵੇਖਦਾ, ਉਹ ਪਰਮਾਤਮਾ ਵੇਖਦਾ।
ਹਾਂ ਸਹੀ ਗੱਲ ਆ ਬਾਈ, ਸਹੀ ਗੱਲ
ਮੈਂ ਗਲਤ ਨਹੀਂ ਹੈਗਾ, ਮੈਂ ਹੁਣ ਵੀ ਕਹਿੰਦਾ, ਮੈਂ ਕਿਸਾਨਾਂ ਦੇ ਨਾਲ ਅੱਜ ਵੀ ਆ, ਕੱਲ ਵੀ ਆ, ਪਰਸੋਂ ਵੀ ਰਹੂੰਗਾ, ਸਾਰੀ ਉਮਰ ਰਹੂੰਗਾ। ਮੈਂ ਕਿਸਾਨ, ਮੇਰੀ ਰੋਜੀ ਰੋਟੀ ਦਾ ਸਾਧਨ ਸਿਰਫ ਤੇ ਸਿਰਫ ਕਿਸਾਨ ਨੇ, ਤੇ ਮੈਂ ਆਪਦੀ ਰੋਟੀ ਦੇ ਵਿੱਚ ਲੱਤ ਨਹੀਂ ਮਾਰੂੰਗਾ।
ਕਿਸਾਨ ਭਰਾ ਨਹੀਂ ਮਰੂ।
ਬਾਈ, ਤੁਹਾਨੂੰ ਇਹੋ ਜਿਹਾ ਬੰਦਾ ਨਹੀਂ
ਕਿ ਨਹੀਂ?
ਸਹੀ ਹੈ।
ਮਿਲਣਾ।
ਇਹੋ ਜਿਹਾ ਬੰਦਾ ਨਹੀਂ ਮਿਲਣਾ, ਅਗਲਾ ਟਾਇਰ ਪਵਾ ਦਿੰਦਾ, ਮੁੜ ਕੇ ਕੋਈ ਨਹੀਂ ਗੱਲ ਸੁਣਦਾ। ਜਿਹਦੇ ਕੋਲੇ ਬਿੱਲ ਵੀ ਹੈ ਨਹੀਂ, ਕੱਲਾ ਇੰਪੋਰਟਲ ਕਰਤਾਰ ਲਿਖਿਆ ਟਾਇਰ ਤੇ।
ਗਵਾਚਿਆ ਬਿੱਲ ਦੇ ਯਾਰ ਆ ਜੇ ਤੇ ਮੈਂ ਟਾਇਰ ਬਦਲ ਕੇ ਦਿੰਦਾ, ਪਰ ਟਾਇਰ ਮੇਰੇ ਤੋਂ ਖਰੀਦਿਆ ਹੋਵੇ।
ਹਾਂ,
ਇਹ ਨਹੀਂ ਕਰਤਾਰ ਦੇ ਟਾਇਰ ਤਾਂ ਬਈ ਸਾਰੇ ਪੰਜਾਬ 'ਚ ਵਿਕੇ ਆ, ਹਲੇ ਮੇਰੇ ਕੋਲੇ ਆ ਜਾਣ, ਮੇਰੇ ਤੋਂ ਖਰੀਦਿਆ ਹੋਵੇ, ਮੇਰੇ ਕੋਲੇ ਪ੍ਰੂਫ ਹੈਗਾ, ਮੇਰੇ ਕੋਲੇ ਥੱਲੇ ਤੱਕ ਹੈਗੀ ਆ, ਮੇਰੇ ਕੋਲ ਪਰਚੀ ਹੈਗੀ ਆ, ਲਿਖਤ ਹੈਗੀ ਆ।
ਸਹੀ ਗੱਲ ਆ, ਠੀਕ ਆ। ਲਿਖਤ ਹੈਗੀ, ਲਿਖਤ ਹੈਗੀ। ਲੈ ਵੀ ਮਿੱਤਰੋ, ਕਿਸਾਨ ਭਰਾਵੋ, ਹੁਣ ਤੁਹਾਡਾ ਫਰਜ਼ ਆ ਬਾਈ, ਵੱਧ ਤੋਂ ਵੱਧ ਦੱਬ ਕੇ ਸ਼ੇਅਰ ਮਾਰ ਦਿਓ ਯਾਰ, ਵੀਡੀਓ ਮਿਲੀਅਨ ਤੋਂ ਟੱਪਣੀ ਚਾਹੀਦੀ ਆ।
ਜਿਹੜੇ ਬੰਦੇ ਮੈਨੂੰ ਪਿਆਰ ਕਰਦੇ ਆ ਤੇ ਮੇਰੀ ਦੁਕਾਨਦਾਰੀ ਬਚਾਉਣਾ ਚਾਹੁੰਦੇ ਆ, ਭਰਾ ਕਰਕੇ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਹਰ ਬੰਦੇ ਦੇ ਕੋਲੇ ਗੱਲ ਪਹੁੰਚ ਜੇ ਕਿ ਬਾਦਲ ਸਾਹਿਬ ਤੁਹਾਡੇ ਟਾਇਰ ਵੱਲੋਂ ਤਿਆਰ ਬੈਠੇ ਨੇ।
ਹਾਂ
ਤੇ ਇੱਕ ਗੱਲ ਹੋਰ ਦੱਸ ਦਿਆਂ, ਟਾਇਰ ਕੋਈ ਇੰਨੇ ਖਰਾਬ ਨਹੀਂ ਹੋਏ ਜਿੰਨਾ ਮੇਰਾ ਭੰਡੀ ਪ੍ਰਚਾਰ ਕੀਤਾ ਗਿਆ। ਟਾਇਰ ਕੋਈ ਬਾਹਲੇ ਖਰਾਬ ਨਹੀਂ ਹੋਏ, ਉਹ ਵੀ ਇਕੱਲੀ ਨਾਈਟ ਸ਼ਿਫਟ ਵਾਲੇ, ਮੈਂ ਪਹਿਲਾਂ ਵੀ ਦੱਸਿਆ, ਕੋਈ 10 ਤੋਂ 15 ਜਾਂ 20 ਜੋੜੀਆਂ ਬਸ।
ਬਾਈ, ਇੱਕ ਗੱਲ ਸੁਣ, ਪੰਜਾਬੀ 'ਚ ਗੱਲ ਦੱਸ ਦੇ, ਕਿਉਂਕਿ ਨਾਈਟ ਸ਼ਿਪ ਨਾ ਜਿਹੜੇ ਆਪਣੇ ਬਾਈ ਭੋਲੇ ਭਾਲੇ 60 65 ਸਾਲ ਦੇ ਕਿਸਾਨ ਆ ਨਾ, ਅਨਪੜ੍ਹ ਤਾਂ ਆਪਣੇ
ਨਹੀਂ ਪਤਾ ਲੱਗਦਾ,
ਜਿਹੜੇ ਰਾਤ ਨੂੰ ਟਾਇਰ ਬਣਾਏ ਆ, ਮਤਲਬ ਜਿਹੜੇ ਲੇਬਰ ਨੇ ਰਾਤ ਨੂੰ ਟਾਇਰ ਬਣਾਤੇ, ਉਹ ਟਾਇਰ ਇਕੱਲੇ ਖਰਾਬ ਹੋਏ ਆ, ਜਿਹੜੇ ਇੰਜੀਨੀਅਰ ਦੀ ਦੇਖ ਰੇਖ 'ਚ ਬਣੇ ਆ ਨਾ, ਉਹ ਟਾਇਰ ਖਰਾਬ ਨਹੀਂ ਹੋਏ।
ਜੇ। ਹਾਂ, ਆਹ ਗੱਲ ਦੱਸ। ਅੱਛਾ ਬਾਈ, ਇੱਕ ਮਿੰਟ, ਹੁਣ ਤੂੰ ਨਾ ਬੋਲੀ, ਇਹ ਗੱਲ ਤੇਥੋਂ ਮੈਂ ਪੁੱਛਣੀ ਚਾਹਣਾ ਵੀ ਵੀਡੀਓ ਜਿਹੜੀਆਂ ਆਉਂਦੀਆਂ ਨਾ, ਉਹਦੇ 'ਚ ਇਹ ਗੱਲ ਲੋਕ ਕਹਿੰਦੇ ਆ ਵੀ ਪੁਰਾਣੇ ਟਾਇਰਾਂ ਤੇ ਰਬੜ ਚੜਾ ਕੇ ਦਿੱਤੀ ਆ, ਇਹ ਗੱਲ ਹੈਗੀ ਕਿ ਗੱਪ ਫਰਾਡ ਆ?
ਚਲੋ ਜੀ, ਤੁਸੀਂ ਮੈਨੂੰ ਚੜਾ ਕੇ ਵਿਖਾ ਦਿਓ ਪੁਰਾਣੇ ਟਾਇਰ ਤੇ ਰਬੜ, ਤੇ ਐ ਗੁੱਡੀ ਲਾ ਕੇ ਵਿਖਾ ਦਿਓ ਤੇ ਮੈਂ ਆਪਦੀ ਦੁਕਾਨ ਉਹਨਾਂ ਦੇ ਨਾਂ ਕਰਾ ਦੂੰਗਾ।
ਠੀਕ ਹੈ, ਠੀਕ ਆ, ਬਸ ਲੈ ਵੀ ਵੱਡੀ
ਐ ਬਣਾ ਕੇ ਵਿਖਾ ਦਿਓ।
ਇਹ ਤੋਂ ਬਾਅਦ ਤਾਂ ਗੱਲ ਹੀ ਨਹੀਂ ਬਣੀ।
ਵੱਡੀ ਸ਼ਰਤ ਰੱਖਤੀ ਬਾਈ ਨੇ।
ਆ ਜਿਹੜੀ ਰਬੜ ਚੜੀ ਹੁੰਦੀ ਹੈ, ਉਹ ਰਬੜ ਚੜੀ ਹੁੰਦੀ ਹੈ, ਉਹ ਵੱਖਰੀ ਚੀਜ਼ ਹੈ।
ਹਾਂ
ਨਹੀਂ, ਗੱਲ ਸੱਚੀ ਸੁੱਚੀ ਕਰ,
ਮੈਨੂੰ ਉਹ ਜਿਹੜੀ ਰਬੜ
ਹਾਂ,
ਸਹੀ ਗੱਲ ਸੁਣ।
ਗੋਪੀ ਗੱਲ ਸੁਣੋ,
ਸਹੀ ਗੱਲ ਕਰੋ ਬਾਈ।
ਹਾਂ, ਗੱਲ ਸੁਣ,
ਜਿਹੜੀ ਰਬੜ ਚੜੀ ਹੁੰਦੀ ਨਾ ਵੀਰੇ, ਉਹ ਰਬੜ ਚੜੀ ਹੁੰਦੀ ਹੈ, ਆਪਾਂ ਨੂੰ ਪਤਾ ਲੱਗਦਾ ਵੀ ਥੱਲੇ
ਹਾਂ,
ਉਵੇਂ ਪਤਾ ਲੱਗ ਜਾਂਦਾ ਸਾਈਡ ਤੋਂ,
ਐਮਆਰ ਦਾ ਟਾਇਰ ਆ ਤੇ ਰਬੜ ਚੜੀ ਹੈ।
ਉਹ ਥੱਲੜਾ ਟਾਇਰ ਪੁਰਾਣਾ ਹੋਊ, ਆਪਾਂ ਨੂੰ ਵੀ ਪਤਾ ਹੈ
ਆਪਾਂ ਨੂੰ ਪਤਾ।
ਤੇ ਮੈਂ
ਹਾਂ, ਆਪਾਂ ਨੂੰ
ਟਾਇਰ ਸਾਰਾ ਨਵਾਂ ਸੀ।
ਇਹ ਸਾਰਾ ਨਵਾਂ ਮੈਂ ਫੈਕਟਰੀ 'ਚ ਵੇਖ ਕੇ ਆਇਆ ਬਾਈ ਯਾਰ, ਮੈਂ ਫੈਕਟਰੀ ਟਾਇਰ ਬਣਦਾ ਵੇਖ ਕੇ ਆਇਆ।
ਹਾਂ ਹਾਂ ਬਾਈ, ਹੁਣ ਇੱਕ ਗੱਲ ਹੋਰ ਵੀ ਹੈ, ਬਾਦਲ ਸਾਹਿਬ ਨਾਲ ਬੈਠਾ ਬਾਈ, ਆਪਾਂ ਭਾਵੇਂ ਯਾਰ ਆਪਣਾ 10-5 ਹਜ਼ਾਰ ਰੁਪਈਆ ਘਰੋਂ ਲੱਗ ਜੇ, ਆਪਾਂ ਉੱਥੇ ਫੈਕਟਰੀ 'ਚ ਵੀਡੀਓ ਪਾਉਣੀ ਆ ਜਾ ਕੇ।
ਗੋਪੀ ਬਾਈ ਤੂੰ ਜਿਵੇਂ ਕਹੇਂਗਾ ਮੈਂ ਨਾਲ ਆ, ਮੈਂ ਕਿਸਾਨਾਂ ਦੇ ਨਾਲ ਆ, ਮੈਂ ਪਿੰਡਾਂ 'ਚ ਉੱਠਿਆ ਹੋਇਆ ਬੰਦਾ, ਭੰਗ ਚੜੀ ਸਾਡਾ ਪਿੰਡ ਆ, ਮੈਂ ਤੈਨੂੰ ਪਹਿਲਾਂ ਵੀ ਦੱਸਿਆ।
ਹਾਂ।
ਤੇ ਭਰਾ ਬਣ ਕੇ ਮੇਰੀ ਰੋਜੀ ਰੋਟੀ ਦਾ ਖਿਆਲ ਰੱਖਿਓ, ਪਰਮਾਤਮਾ ਧਿਆਨ ਰੱਖਦਾ ਆਪਣਾ ਨਾ। ਮੇਰੇ ਨਾਲ ਜਿਹੜੇ ਖੜੇ ਆ ਨਾ, ਉਹ ਚਟਾਨ ਤਰ੍ਹਾਂ ਖੜੇ ਆ।
ਬਾਈ ਬਾਦਲ ਸਾਡਾ ਨਾਲ ਆ, ਵੱਡਾ ਵੀਰ ਆ, ਕਿਸੇ ਗੱਲੋਂ ਵੀ ਪਾਸੇ ਭੱਜੇ, ਅਸੀਂ ਨਾਲ ਆ ਜੀ ਕਿਸਾਨਾਂ ਦੇ।
ਲੈ ਵੀ ਮਿੱਤਰੋ, ਹੁਣ ਲਾਸਟ ਗੱਲ ਆ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ, ਹਰੇਕ ਕਿਸਾਨ ਦੇ ਜਿਹਦੇ ਕਿਸੇ ਦੇ ਵੀ ਟਾਇਰ ਖਰਾਬ ਹੋਇਆ ਉਹਦੇ ਤੱਕ ਵੀਡੀਓ ਪਹੁੰਚ ਜੇ। ਆ ਜਾਓ ਮਿੱਤਰੋ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ 'ਚ, ਜਿੰਨਾ ਭਰਾਵਾਂ ਨੇ ਬਾਈ ਤੋਂ ਟਾਇਰ ਪਵਾਏ ਆ, ਖਰਾਬ ਹੋਊਗਾ ਜੋੜੀਆਂ, ਬਾਈ ਬਦਲ ਕੇ ਦੇਊਗਾ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਸੱਜਣੋ।